ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਸੂਰਜ ਗ੍ਰਹਿਣ ਜੋ ਕਿ ਪੰਜ ਫਰਵਰੀ ਨੂੰ ਲੱਗਣ ਜਾ ਰਿਹਾ ਹੈ, ਇਸ ਦਾ ਪ੍ਰਭਾਵ ਕਿਹੜੇ ਲੋਕਾਂ ਤੇ ਚੰਗਾ ਪਵੇਗਾ ਤੇ ਕਿਹੜੇ ਲੋਕਾਂ ਤੇ ਮਾੜਾ ਪਵੇਗਾ, ਤੇ ਜਿਹੜੀਆਂ ਗਰਭਵਤੀ ਔਰਤਾਂ ਹਨ ਉਹਨਾਂ ਤੇ ਕੀ ਪ੍ਰਭਾਵ ਪੈ ਸਕਦਾ ਹੈ ਜਾਂ ਉਹਨਾਂ ਦੇ ਹੋਣ ਵਾਲੇ ਬੱਚੇ ਤੇ ਕੀ ਪ੍ਰਭਾਵ ਪਵੇਗਾ, ਉਹ ਇਸ ਸੂਰਜ ਗ੍ਰਹਿਣ ਦੇ ਵਿੱਚ ਕਿਹੜੀਆਂ ਸਾਵਧਾਨੀਆਂ ਵਰਤਣ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਸੂਰਜ ਦੇਵ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸੂਰਜ ਦੇਵ ਦੀ ਤੁਹਾਡੇ ਤੇ ਕੋਈ ਵੀ ਮਾੜੀ ਪ੍ਰਕੋਪੀ ਨਾ ਪੈ ਸਕੇ, ਗਰਭਵਤੀ ਔਰਤਾਂ ਅਤੇ ਉਹਨਾਂ ਦੇ ਬੱਚਿਆਂ ਨੂੰ ਕੋਈ ਵੀ ਨੁਕਸਾਨ ਨਾ ਪਹੁੰਚ ਸਕੇ। ਇਸ ਬਾਰੇ ਵੀ ਗੱਲ ਕਰਾਂਗੇ ਜੀ। ਇਹ ਸੂਰਜ ਗ੍ਰਹਿਣ ਕਿਸ ਜਗ੍ਹਾ ਤੇ ਲੱਗੇਗਾ ਤੇ ਕਿਸ ਜਗ੍ਹਾ ਤੇ ਨਹੀਂ ਲੱਗੇਗਾ। ਕਹਿ ਰਹੇ ਹਨ ਜੀ ਇਸ ਵਾਰ ਪੰਜ ਫਰਵਰੀ ਨੂੰ ਸੂਰਜ ਗ੍ਰਹਿਣ ਲੱਗ ਰਿਹਾ ਹੈ। ਸਾਲ ਦਾ ਸਭ ਤੋਂ ਵੱਡਾ ਇਹ ਸੂਰਜ ਗ੍ਰਹਿਣ ਹੋਵੇਗਾ। ਇਹ ਕਈ ਰਾਸ਼ੀਆਂ ਨੂੰ ਤਾਂ ਤਾਰਨ ਵਾਲਾ ਹੈ, ਪਰ ਗਰਭਵਤੀ ਔਰਤਾਂ ਨੂੰ ਇਸ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ ਤੇ ਕੁਝ ਥਾਵਾਂ ਤੇ ਕੁਝ ਲੋਕਾਂ ਉੱਪਰ ਇਹ ਮਾੜਾ ਪ੍ਰਭਾਵ ਵੀ ਪਾਵੇਗਾ। ਆਪਾਂ ਨੂੰ ਅਕਸਰ ਕਹਿੰਦੇ ਹਨ ਕਿ ਜਦ ਸੂਰਜ ਗ੍ਰਹਿਣ ਲੱਗਦਾ ਹੁੰਦਾ ਹੈ ਤੇ ਗਰਭਵਤੀ ਔਰਤਾਂ ਨੂੰ ਵੀ ਇਹ ਕਿਹਾ ਜਾਂਦਾ ਹੈ ਕਿ ਉਹ ਥੋੜਾ ਜਿਹਾ ਸੰਭਲ ਕੇ ਰਹਿਣ, ਕਿ ਇਸ ਦਾ ਮਾੜਾ ਪ੍ਰਭਾਵ ਉਹਨਾਂ ਦੇ ਹੋਣ ਵਾਲੇ ਬੱਚੇ ਤੇ ਕਿਤੇ ਮਾੜਾ ਨਾ ਪੈ ਜਾਵੇ, ਉਹਨਾਂ ਦੇ ਬੱਚੇ ਦੇ ਕਿਸੇ ਅੰਗ ਤੇ ਕੋਈ ਇਹੋ ਜਿਹਾ ਨਿਸ਼ਾਨ ਨਾ ਬਣ ਜਾਵੇ ਜੋ ਕਿ ਸਾਰੀ ਉਮਰ ਉਹਨਾਂ ਦੇ ਅੰਗ ਤੋਂ ਨਾ ਦੂਰ ਹੋ ਜਾਵੇ। ਤੇ ਲੋਕ ਇਹ ਵੀ ਕਹਿੰਦੇ ਹਨ ਕਿ ਇਹ ਬੱਚਾ ਗ੍ਰਹਿਣਿਆ ਗਿਆ ਹੈ। ਇਸ ਲਈ ਆਪਾਂ ਇਸ ਬਾਰੇ ਵੀ ਗੱਲਬਾਤ ਕਰਾਂਗੇ ਜੀ। ਕਹਿੰਦੇ ਹਨ ਕਿ ਸੂਰਜ ਗ੍ਰਹਿਣ ਮਨੁੱਖੀ ਆਫਤਾਂ ਲੈ ਕੇ ਆਉਂਦਾ ਹੈ, ਇਹ ਮਨੁੱਖਾਂ ਲਈ ਬਹੁਤ ਹੀ ਮਾੜਾ ਹੁੰਦਾ ਹੈ। ਤੇ ਜਿਹੜਾ ਚੰਦਰ ਗ੍ਰਹਿਣ ਹੁੰਦਾ ਹੈ ਉਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਕੁਦਰਤੀ ਆਫਤਾਂ ਲੈ ਕੇ ਆਉਂਦਾ ਹੈ, ਜਿਵੇਂ ਹਨੇਰੀ, ਝੱਖੜ ਆਦਿ। ਇਹ ਸਾਰੀ ਜਾਣਕਾਰੀ ਜੋਤਿਸ਼ ਸ਼ਾਸਤਰ ਦੇ ਵਿੱਚ ਦੱਸੀ ਗਈ ਹੈ ਜੀ। ਇਹ ਸੂਰਜ ਗ੍ਰਹਿਣ ਪੰਜ ਫਰਵਰੀ ਦਿਨ ਸੋਮਵਾਰ ਨੂੰ ਲੱਗਣ ਵਾਲਾ ਹੈ ਜੀ। ਇਸ ਦਾ ਸਮਾਂ ਸ਼ਾਮ ਚਾਰ ਵੱਜ ਕੇ ਉਨਤਾਲੀ ਮਿੰਟ ਤੇ ਹੋਵੇਗਾ। ਇਸ ਤੋਂ ਬਾਅਦ ਸਾਲ ਦਾ ਦੂਜਾ ਸੂਰਜ ਗ੍ਰਹਿਣ ਅੱਠ ਅਪ੍ਰੈਲ ਨੂੰ ਲੱਗਣ ਵਾਲਾ ਹੈ ਜੀ। ਜੇਕਰ ਸੂਰਜ ਤੇ ਚੰਦਰ ਗ੍ਰਹਿਣ ਦੇ ਵਿੱਚ ਪੰਦਰਾਂ ਦਿਨਾਂ ਦਾ ਗੈਪ ਹੋਵੇ ਤਾਂ ਉਹ ਅਸ਼ੁਭ ਮੰਨਿਆ ਜਾਂਦਾ ਹੈ, ਪਰ ਇਸ ਵਾਰ ਦੋ ਮਹੀਨੇ ਦਾ ਗੈਪ ਹੋ ਜਾਵੇਗਾ। ਇਸ ਲਈ ਦੂਜਾ ਸੂਰਜ ਗ੍ਰਹਿਣ ਵੀ ਕਈ ਰਾਸ਼ੀਆਂ ਨੂੰ ਕਰੋੜਪਤੀ ਬਣਾ ਸਕਦਾ ਹੈ। ਆਓ ਜੀ ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਇਹ ਦੋਵੇਂ ਹੀ ਗ੍ਰਹਿਣ ਕਿਸ ਪ੍ਰਕਾਰ ਦੇ ਹੋਣ ਵਾਲੇ ਹਨ ਤੇ ਕਿਹੜਾ ਗ੍ਰਹਿਣ ਭਾਰਤ ਵਿੱਚ ਦਿਖਾਈ ਦੇਵੇਗਾ। ਸਭ ਤੋਂ ਪਹਿਲਾਂ ਪੰਜ ਫਰਵਰੀ ਨੂੰ ਸੂਰਜ ਗ੍ਰਹਿਣ ਵਾਲੇ ਦਿਨ ਸੂਰਜ ਦਾ ਅੰਦਰੂਨੀ ਹਿੱਸਾ ਕਾਲਾ ਹੋ ਜਾਵੇਗਾ। ਸੂਰਜ ਵਿੱਚ ਇੱਕ ਛੱਲੇ ਦੇ ਰੂਪ ਵਿੱਚ ਦਿਖਾਈ ਦੇਵੇਗਾ। ਇਹ ਸੂਰਜ ਵ੍ਰਿਸ਼ਚਿਕ ਰਾਸ਼ੀ ਦੇ ਵਿੱਚ ਲੱਗਣ ਵਾਲਾ ਹੈ। ਇਹ ਸੂਰਜ ਗ੍ਰਹਿਣ West Africa, North America, South America ਤੇ ਥੋੜਾ ਬਹੁਤ ਪ੍ਰਭਾਵ ਇਸ ਦਾ ਭਾਰਤ ਵਿੱਚ ਵੀ ਦਿਖਾਈ ਦੇਵੇਗਾ। ਇਹ ਸੂਰਜ ਗ੍ਰਹਿਣ ਕਈ ਦੇਸ਼ਾਂ ਨੂੰ ਕਵਰ ਕਰੇਗਾ। ਇਹ ਸੂਰਜ ਗ੍ਰਹਿਣ ਭਾਰਤ ਵਿੱਚ ਥੋੜਾ ਬਹੁਤ ਦਿਖਾਈ ਦੇ ਸਕਦਾ ਹੈ।
ਇਸ ਗ੍ਰਹਿਣ ਦਾ ਅਸਰ ਮਾਨਵ ਜਾਤੀ ਤੇ ਜ਼ਿਆਦਾ ਪੈਂਦਾ ਹੈ। ਇਸ ਸੂਰਜ ਗ੍ਰਹਿਣ ਦੇ ਕਈ ਉਪਾਅ ਹਨ ਜੋ ਗਰਭਵਤੀ ਔਰਤਾਂ ਨੇ ਹੀ ਕਰਨੇ ਹਨ। ਹੁਣ ਗੱਲ ਕਰਦੇ ਹਾਂ ਜੀ ਸੂਰਜ ਗ੍ਰਹਿਣ ਦੇ ਨਿਯਮਾਂ ਦੇ ਬਾਰੇ, ਜੋ ਕਿ ਗਰਭਵਤੀ ਔਰਤਾਂ ਨੂੰ ਇਸ ਦੀ ਪਾਲਣਾ ਕਰਨੀ ਚਾਹੀਦੀ ਹੈ। ਇਹ ਸੂਰਜ ਗ੍ਰਹਿਣ ਪੰਜ ਫਰਵਰੀ ਨੂੰ ਲੱਗ ਰਿਹਾ ਹੈ ਜੀ। ਇਹ ਸੂਰਜ ਗ੍ਰਹਿਣ ਜੋ ਚਾਰ ਵੱਜ ਕੇ ਉਨਤਾਲੀ ਮਿੰਟ ਤੇ ਲੱਗਣ ਵਾਲਾ ਹੈ, ਕਿਉਂਕਿ ਇਸ ਗ੍ਰਹਿਣ ਦਾ ਸਿੱਧਾ ਅਸਰ ਭਾਰਤ ਵਿੱਚ ਰਹਿ ਰਹੀਆਂ ਗਰਭਵਤੀ ਔਰਤਾਂ ਦੇ ਉੱਪਰ ਵੀ ਥੋੜ੍ਹਾ ਬਹੁਤ ਪੈ ਸਕਦਾ ਹੈ। ਪਰ ਜੇਕਰ ਗਰਭਵਤੀ ਮਾਂ ਤਿੰਨ ਵਜੇ ਤੋਂ ਪਹਿਲਾਂ ਹੀ ਆਪਣਾ ਭੋਜਨ ਕਰ ਲਵੇ ਤਾਂ ਬਹੁਤ ਹੀ ਵਧੀਆ ਹੋਵੇਗਾ। ਰਾਤ ਨੂੰ ਪਾਣੀ ਪੀਣ ਜਾਂ ਦੁੱਧ ਪੀਣ ਤੇ ਕੋਈ ਵੀ ਪਾਬੰਦੀ ਨਹੀਂ ਹੈ, ਤੁਸੀਂ ਆਰਾਮ ਨਾਲ ਪੀ ਸਕਦੇ ਹੋ। ਕੋਈ ਵੀ ਸ਼ੰਕਾ ਤੁਹਾਡੇ ਮਨ ਵਿੱਚ ਨਹੀਂ ਹੋਣੀ ਚਾਹੀਦੀ ਕਿ ਜੇਕਰ ਮੈਂ ਕੁਝ ਖਾਵਾਂਗੀ ਜਾਂ ਪੀਵਾਂਗੀ ਤੇ ਜੇਕਰ ਮੈਂ ਲੰਮੇ ਪਵਾਂਗੀ ਤੇ ਮੇਰੇ ਬੱਚੇ ਦੇ ਉੱਪਰ ਕੋਈ ਅਸਰ ਹੋ ਜਾਵੇਗਾ। ਇਹੋ ਜਿਹਾ ਮਨ ਵਿੱਚ ਕੋਈ ਵੀ ਖਿਆਲ ਨਹੀਂ ਰੱਖਣਾ ਕਿ ਮੈਂ ਪਾਣੀ ਨਹੀਂ ਪੀਣਾ ਜਾਂ ਮੈਂ ਇਸ ਸਮੇਂ ਦੁੱਧ ਨਹੀਂ ਪੀਣਾ। ਧਿਆਨ ਰੱਖੋ ਕਿ ਜੇਕਰ ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਨਹੀਂ ਹੈ ਤਾਂ ਤੁਸੀਂ ਤਿੰਨ ਵਜੇ ਤੋਂ ਬਾਅਦ ਘਰ ਵਿੱਚੋਂ ਬਾਹਰ ਨਹੀਂ ਨਿਕਲਣਾ। ਤੁਸੀਂ ਇਸ ਸਮੇਂ ਆਪਣਾ ਕੰਮ ਕਰ ਸਕਦੇ ਹੋ, ਜਿਵੇਂ ਘਰ ਦਾ ਕੰਮ, ਕਿਚਨ ਦਾ ਕੰਮ ਜਾਂ ਫਿਰ ਲੈਪਟਾਪ ਤੇ ਵੀ ਕੰਮ ਕਰ ਸਕਦੇ ਹੋ, ਜਿਹੜਾ ਕੰਮ ਕਿ ਤੁਸੀਂ ਬੜੇ ਹੀ ਆਰਾਮ ਦੇ ਨਾਲ ਬੈਠ ਕੇ ਕਰ ਸਕੋਗੇ। ਪਰ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਨਾ ਹੋਵੇ ਤਾਂ ਟੀਵੀ ਜਾਂ ਮੋਬਾਈਲ ਵੇਖਣ ਦੀ ਬਜਾਏ ਤੁਸੀਂ ਜਿੰਨਾ ਵੀ ਹੋ ਸਕੇ ਭਗਵਤ ਸਿਮਰਨ ਕਰੋ ਵਿਸ਼ੇਸ਼ ਸਮੇਂ ਵਿੱਚ, ਕਿਉਂਕਿ ਕਿਹਾ ਜਾਂਦਾ ਹੈ ਕਿ ਪੂਜਾ ਕੀਤੀ ਹੋਈ ਬਹੁਤ ਹੀ ਫਲਦਾਇਕ ਹੁੰਦੀ ਹੈ। ਗਾਇਤਰੀ ਮੰਤਰ ਸੂਰਿਆ ਮੰਤਰ ਮੰਨਿਆ ਜਾਂਦਾ ਹੈ ਕਿ ਇਸ ਦਾ ਬਹੁਤ ਜ਼ਿਆਦਾ ਪ੍ਰਭਾਵ ਹੋਣ ਵਾਲੇ ਬੱਚੇ ਦੀ ਜ਼ਿੰਦਗੀ ਤੇ ਪੈਂਦਾ ਹੈ। ਉਸ ਦੇ ਲਈ ਉਹ ਸਮਾਂ ਬਹੁਤ ਹੀ ਸ਼ੁਭ ਸਾਬਿਤ ਹੋ ਜਾਂਦਾ ਹੈ। ਇਸ ਦਾ ਮਨ ਹੀ ਮਨ ਤੁਸੀਂ ਜਾਪ ਜ਼ਰੂਰ ਕਰਦੇ ਰਹਿਣਾ ਹੈ। ਸੋਮਵਾਰ ਹੋਣ ਕਰਕੇ ਤੁਸੀਂ ਓਮ ਨਮः ਸ਼ਿਵਾਏ ਮੰਤਰ ਦਾ ਜਾਪ ਵੀ ਕਰ ਸਕਦੇ ਹੋ। ਤੁਸੀਂ ਪਿੱਤਰਾਂ ਦੇ ਆਸ਼ੀਰਵਾਦ ਦੇ ਮੰਤਰ ਦਾ ਵੀ ਜਾਪ ਕਰ ਸਕਦੇ ਹੋ। ਸਭ ਤੋਂ ਸੌਖਾ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਸ਼੍ਰੀ ਕ੍ਰਿਸ਼ਨ ਮੰਤਰ ਦਾ ਜਾਪ ਤੁਸੀਂ ਕਰ ਸਕਦੇ ਹੋ। ਇਹ ਜਾਪ ਤੁਸੀਂ ਜ਼ਰੂਰ ਜ਼ਰੂਰ ਹੀ ਕਰਨੇ ਹਨ। ਇਸ ਗ੍ਰਹਿਣ ਦੇ ਦੌਰਾਨ ਭਾਰਤ ਵਿੱਚ ਗਰਭਵਤੀ ਔਰਤਾਂ ਨੂੰ ਜਾਗਣ ਦਾ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਆਰਾਮ ਨਾਲ ਸੌਂ ਸਕਦੀਆਂ ਹਨ। ਇਸ ਕਰਕੇ ਜਦ ਵੀ ਤੁਹਾਨੂੰ ਕੰਫਰਟੇਬਲ ਲੱਗੇ ਤੁਸੀਂ ਸੌਂ ਸਕਦੇ ਹੋ। ਇਸ ਦਾ ਤੁਹਾਡੇ ਤੇ ਕੋਈ ਵੀ ਮਾੜਾ ਪ੍ਰਭਾਵ ਨਹੀਂ ਪਵੇਗਾ। ਪਰ ਸਵੇਰ ਵੇਲੇ ਤੁਸੀਂ ਨਹਾਉਣ ਵਾਲੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਹੀ ਨਹਾਉਣਾ ਹੈ। ਜੇਕਰ ਵਾਤਾਵਰਣ ਵਿੱਚ ਤੁਹਾਡੇ ਕੋਈ ਨੈਗੇਟਿਵਿਟੀ ਹੋਵੇਗੀ ਪਰ ਉਸ ਦਾ ਅਸਰ ਤੁਹਾਡੇ ਤੇ ਨਹੀਂ ਹੋਵੇਗਾ, ਉਹ ਤੁਹਾਡੇ ਤੋਂ ਕੋਹਾਂ ਦੂਰ ਹੋ ਜਾਵੇਗੀ। ਤੁਹਾਡਾ ਬੱਚਾ ਵੀ ਉਸ ਨੈਗੇਟਿਵਿਟੀ ਤੋਂ ਬਚ ਜਾਵੇਗਾ। ਨਹਾਉਣ ਤੋਂ ਬਾਅਦ ਘਰ ਵਿੱਚ ਤੁਸੀਂ ਮੰਦਰ ਦੀ ਸਫਾਈ ਕਰ ਦਿਓ ਤੇ ਭਗਵਾਨ ਦੀ ਪੂਜਾ ਕਰੋ ਤੇ ਫਿਰ ਸੂਰਜ ਨੂੰ ਵੀ ਜਲ ਅਰਪਿਤ ਕਰ ਸਕਦੇ ਹੋ। ਪੂਜਾ ਤੋਂ ਬਾਅਦ ਤੁਸੀਂ ਦਾਨ ਵੀ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਤੁਸੀਂ ਇਸ ਦਿਨ ਗੁੜ, ਕਣਕ ਜਾਂ ਮਸਰ ਦੀ ਦਾਲ ਤੇ ਲਾਲ ਕੱਪੜੇ ਦਾ ਦਾਨ ਜ਼ਰੂਰ ਹੀ ਕਰਨਾ ਹੈ। ਤੁਸੀਂ ਦੁੱਧ, ਦਹੀਂ, ਚਾਵਲ, ਚੀਨੀ ਤੇ ਭੂਰੇ ਰੰਗ ਦੇ ਜੁੱਤੇ ਅਤੇ ਕਾਲੇ ਕੱਪੜੇ ਦਾ ਵੀ ਦਾਨ ਕਰ ਸਕਦੇ ਹੋ।
ਧਿਆਨ ਰੱਖੋ ਕਿ ਇਹ ਸਭ ਕੁਝ ਦਾਨ ਕਰਨ ਵਾਲਾ ਸਮਾਨ ਮੰਦਰ ਜਾਂ ਬ੍ਰਾਹਮਣਾਂ ਨੂੰ ਦੇਣ ਦੀ ਬਜਾਏ ਜੇਕਰ ਤੁਸੀਂ ਕਿਸੇ ਜ਼ਰੂਰਤਮੰਦ ਨੂੰ ਦਿੰਦੇ ਹੋ ਜਿਸ ਦੇ ਇਹ ਵਸਤਾਂ ਕੰਮ ਆ ਸਕਣ, ਇਹ ਵਸਤਾਂ ਤੁਹਾਡੀਆਂ ਖਰਾਬ ਨਾ ਹੋਣ, ਗਰੀਬ ਪਾ ਸਕਣ ਤੇ ਗਰੀਬਾਂ ਨੂੰ ਤੇ ਜਿਸ ਭੋਜਨ ਨੂੰ ਖਾਣ ਨਾਲ ਗਰੀਬਾਂ ਦਾ ਢਿੱਡ ਭਰ ਜਾਵੇ, ਜੇਕਰ ਤੁਸੀਂ ਇਹੋ ਜਿਹੀ ਜਗ੍ਹਾ ਤੇ ਦੇਵੋਗੇ ਤਾਂ ਇਹ ਤੁਹਾਡੇ ਲਈ ਜ਼ਿਆਦਾ ਲਾਭਕਾਰੀ ਹੋ ਜਾਵੇਗਾ। ਇੱਕ ਹੋਰ ਗੱਲ ਅਸੀਂ ਗਰਭਵਤੀ ਔਰਤਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਇਸ ਸੂਰਜ ਗ੍ਰਹਿਣ ਦਾ ਅਸਰ ਤੁਹਾਡੇ ਤੇ ਬਹੁਤ ਹੀ ਘੱਟ ਦੇਖਣ ਨੂੰ ਮਿਲ ਰਿਹਾ ਹੈ। ਇਸ ਕਰਕੇ ਇਸ ਦਾ ਤੁਹਾਡੇ ਬੱਚੇ ਤੇ ਕੋਈ ਵੀ ਨਕਾਰਾਤਮਕ ਪ੍ਰਭਾਵ ਨਹੀਂ ਪਵੇਗਾ, ਪਰ ਤੁਹਾਡੀ ਕੋਸ਼ਿਸ਼ ਦੁਆਰਾ ਭਗਵਤ ਸਿਮਰਨ ਤੇ ਦਾਨ ਪੁੰਨ ਦੇ ਕਾਰਨ ਤੁਹਾਨੂੰ ਇਸ ਦਾ ਸ਼ੁਭ ਪ੍ਰਭਾਵ ਜ਼ਰੂਰ ਮਿਲ ਸਕਦਾ ਹੈ। ਆਸ ਹੈ ਕਿ ਤੁਹਾਨੂੰ ਗ੍ਰਹਿਣ ਤੋਂ ਬਚਣ ਦੇ ਸਾਰੇ ਨਿਯਮ ਪਤਾ ਲੱਗ ਗਏ ਹੋਣਗੇ ਜੀ। ਧੰਨਵਾਦ।